ਅੱਜ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਔਰ ਮੈਂ ਕਿਉਂਕਿ ਇਸ ਕੌਨਸੀ ਚੈਂਸਿਸ ਸਾਡੇ ਕਾਫੀ ਪ੍ਰੋਜੈਕਟ ਹੈ ਜਿਹੜੇ ਚੱਲ ਰਹੇ ਹੈ ਔਰ ਐਮਪੀ ਸਾਹਿਬ ਉਹ ਪ੍ਰੋਜੈਕਟ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀਗੇ ਜਿਹਦੇ ਚ ਸਪੈਸ਼ਲ ਜਿਹੜਾ ਸ਼ਹੀਦ ਉਦਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ ਬਣਾਇਆ ਗਿਆ ਹੈ ਆਲਮੋਸਟ ਕੋਮਪਲੀਟ ਹੈ ਕਿਉਂਕਿ ਅਸੀਂ ਉਹ ਦੇਖਣਾ ਚਾਹੁੰਦੇ ਸੀ ਕਿ ਕੋਈ ਉਹਦੇ ਚ ਕਮੀ ਤਾਂ ਨਹੀਂ ਰਹਿ ਗਈ ਤੇ ਇੱਕ 66 ਕੇਵੀ ਦਾ ਸਬਸਟੇਸ਼ਨ ਹੈ ਜਿਹੜਾ ਟਿੱਬਾ ਰੋਡ ਤੇ ਬਣਾਇਆ ਗਿਆ ਹੈ ਉਹ ਟਿੱਬਾ ਰੋਡ ਤੇ ਦੋ ਸਕੂਲ ਹੈ ਜਿਨ੍ਹਾਂ ਦਾ ਕੰਮ ਚੱਲ ਰਿਹਾ ਹੈ ਔਰ ਉਹਦੇ ਨਾਲ 32 ਸੈਕਟਰ ਚ ਇੱਕ ਅਸੀਂ ਕਲੱਬ ਬਣਾ ਰਹੇ ਹਾਂ ਉਸ ਇਲਾਕੇ ਦੇ ਲੋਕਾਂ ਵਾਸਤੇ ਸੋ ਅਸੀਂ ਵਿਜ਼ਿਟ ਕਰਨ ਜਾਣਾ ਸੀ ਸਾਹ ਤਾਂ ਪਤਾ ਨਹੀਂ ਉਸ ਤਾਂ ਅੰਦਰ ਬੈਠੇ ਆ ਕਿ ਬਾਹਰ ਲੋਕ ਕਿਉਂ ਹੋ ਗਿਆ ਸਰ ਤਾਂ ਨੋਲੇਜ ਹੀ ਨਹੀਂ ਹੈ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਸੀਂ ਕਿ ਪੁੱਛਿਆ ਕਿ ਹਾਂ ਵੀ ਕਿਉਂ ਬੰਦ ਕੀਤਾ ਗਿਆ ਨਹੀਂ ਇਹ ਤਾਂ ਆ ਸਰਪ੍ਰਾਈਜ਼ ਕਿਉਂਕਿ ਮੈਂ ਤਾਂ ਹੁਣ ਜਦੋਂ ਆਇਆ ਬਾਹਰ ਜਦੋਂ ਮੈਂ ਅੰਦਰ ਆਇਆ ਤੇ ਮੈਨੂੰ ਕਿਸੇ ਨੇ ਇਹ ਗੱਲ ਕਹੀ ਨਹੀਂ ਅਸੀਂ ਲੋਕ ਕਰਨ ਲੱਗੇ ਮੈਂ ਕਿਹਾ ਐਮਪੀ ਸਾਹਿਬ ਨੂੰ ਮੈਂ ਲੈ ਕੇ ਜਾਣਾ ਤੇ ਹੁਣ ਹੈ ਤੇ ਹੁਣ ਬੰਦ ਹੈ ਬੇਸਿਕਲੀ ਕੀ ਹੈ ਆ ਜਿਹੜੇ ਪ੍ਰੋਜੈਕਟਾਂ ਦੀ ਮੈਂ ਗੱਲ ਕਰ ਰਿਹਾ ਸ਼ੀ ਦੁੱਧੋਂ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ 66 ਕੇਵੀ ਦਾ ਸਬਸਟੇਸ਼ਨ ਇੱਕ ਸਾਡਾ ਹੋਰ ਕਲੱਬ ਬਣ ਰਿਹਾ ਦੋ ਸਕੂਲ ਬਣ ਰਿਹਾ ਬੇਸਿਕਲੀ ਐਮਪੀ ਸਾਹਿਬ ਉਹ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀ ਕਿਉਂਕਿ ਮੇਰਾ ਹਲਕਾ ਹੈ ਉਹ ਕਾਂਗਰਸ ਵਲੇ ਅਸੀਂ ਸ਼ੁਰੂ ਕੀਤੇ ਸੀਗੇ ਤੇ ਉਹ ਉੱਥੇ ਜਾਣ ਤੋਂ ਸੰਰੋਗਤਾ ਗਿਆ ਮੈਨੂੰ ਨਹੀਂ ਪਤਾ ਕਿ ਰੀਜ਼ਨ ਕੀ ਹੈ ਉਹ ਪ੍ਰੋਜੈਕਟ ਕੰਪਲੀਟ ਹੋ ਚੁੱਕੇ ਨੇ ਜੀ ਕਹਿੰਦੇ ਵੀ ਉਹ ਉਦਘਾਟਨ ਕਰਨ ਵਾਸਤੇ ਨਾ ਨਾ ਉਦਘਾਟਨ ਦਾ ਤਾਂ ਕੰਮ ਹੀ ਕੋਈ ਨਹੀਂ ਹੈ ਹਾਂਜੀ ਅਜੇ ਤਾਂ ਪ੍ਰੋਜੈਕਟ ਚੱਲ ਰਹੇ ਐ ਅੱਛਾ ਜੀ ਮਤਲਬ ਕਿਸੇ ਦੇ ਪੇਂਟ ਹੋਣਾ ਹੈ ਕਿਸੇ ਦੇ ਟਾਈਲਾਂ ਲੱਗਣੀਆਂ ਐ ਇਹੋ ਜਿਹਾ ਕੁਝ ਨਹੀਂ ਐ ਉਹ ਪ੍ਰੋਜੈਕਟਾਂ ਦੇ ਤਾਂ ਤੁਸੀਂ ਲੋਕ ਵੀ ਜਾ ਸਕਦੇ ਹੋ ਇਹ ਤਾਂ ਪਬਲਿਕ ਦੇ ਪ੍ਰੋਜੈਕਟ ਐ ਕੋਈ ਵੀ ਜਾ ਸਕਦਾ ਬਟ ਆਹ ਥਿਸ ਇਜ਼ ਟੋਟਲੀ ਅਨਫੋਰਚੂਨੇਟ ਇਹ ਅਜੇ ਤੱਕ ਕਦੀ ਨਹੀਂ ਹੋਇਆ ਕਿ ਐ ਇਦਾਂ ਰੁਕ ਦੀ ਕੋਸ਼ਿਸ਼ ਕੀਤੀ ਜਾਵੇ ਪੁਲਿਸ ਕਹਿ ਰਹੀ ਹੈ ਕਿ ਸੁਰੱਖਿਆ ਨੂੰ ਲੈ ਕੇ ਕੀਤਾ ਵਾ ਸੁਰੱਖਿਆ ਸਰਕਾਰ ਵਾਲੇ ਪ੍ਰੋਜੈਕਟ ਆਏ ਸੀਗੇ ਜੀ ਉਹ ਕਿਹੜੀ ਸਰਕਾਰ ਵਾਲੇ ਕਾਂਗਰਸ ਵੇਲੇ ਕਿਉਂਕਿ ਇਸ ਕੌਨਸਟੀਚਨਸੀ ਦਾ ਮੈਂ ਐਮਐਲਏ ਰਿਆਂ ਅਸੀਂ ਉੱਥੇ 11 ਸਕੂਲ ਲੈ ਕੇ ਆਏ ਸੀਗੇ ਜਿਹੜੇ ਕਿ ਤਿੰਨ ਇੱਕ ਕੰਪਲੀਟ ਹੋ ਕੇ ਹੈਂਡਓਵਰ ਹੋ ਗਿਆ ਔਰ ਦੋ ਦਾ ਕੰਮ ਚੱਲ ਰਿਹਾ ਬਾਕੀ ਰੁਕੇ ਹੋਏ ਐ ਤੇ ਸ਼ਹੀਦ ਉਦਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ ਜਿਹਦੇ ਵਿੱਚ ਦੋ ਮਲਟੀਪਰਪਸ ਹਾਲ ਬਣ ਬਨੇ ਹੈ ਔਰ ਜਿਹਦੇ ਚ ਸੀਨੀਅਰ ਸਿਟੀਜ਼ਨ ਹੋਮ ਬੱਚੀਆਂ ਵਾਸਤੇ ਸਲਾਈ ਮਸ਼ੀਨ ਵਾਸਤੇ ਇੱਕ ਹਾਲ ਬਣਿਆ ਔਰ ਕੰਪਿਊਟਰ ਵਾਸਤੇ ਲੜਕੀਆਂ ਵਾਸਤੇ ਹਾਲ ਬਣਿਆ ਉਹ ਅਸੀਂ ਜਾ ਕੇ ਵਿਜ਼ਿਟ ਕਰਨਾ ਚਾਹੁੰਦੇ ਸੀ ਉਹ ਕੰਮ ਕਿੱਥੇ ਪਹੁੰਚਿਆ ਕਿਉਂਕਿ ਉਸ ਇਲਾਕੇ ਦੇ ਵਿੱਚ ای ਡਬਲ ਯੂ ਐਸ ਕਲੋਨੀ ਹੈ ਗਰੀਬ ਪਰਿਵਾਰ ਰਹਿੰਦੇ ਆ ਤੇ ਉਹਨਾਂ ਦੇ ਦੁੱਖ ਸੁੱਖ ਵਾਸਤੇ ਜਾਂ ਉਹਨਾਂ ਦੀ ਖੁਸ਼ੀ ਕਮ ਵਾਸਤੇ ਉਹ ਚੀਜ਼ਾਂ ਬਣਾਈਆਂ ਗਈਆਂ ਸੀ ਤੇ ਹੁਣ ਇਹਦੇ ਨਾਲ ਟਿੱਬਾ ਰੋਡ ਦੇ ਉੱਤੇ 66 ਕੇਵੀ ਦਾ ਸਬਸਟੇਸ਼ਨ ਹੈ ਕਿਉਂਕਿ ਉੱਥੇ ਲਾਈਟ ਦੀ ਬੜੀ ਸਮੱਸਿਆ ਸੀ 2 ਲੱਖ ਲੋਕ ਲਾਈਟ ਤੋਂ ਵਾਂਝੇ ਸੀਗੇ ਉਹ ਲੱਗਣ ਨਾਲ ਲਾਈਟ ਦੀ ਸਮੱਸਿਆ ਹਮੇਸ਼ਾ ਵਾਸਤੇ ਖਤਮ ਹੋ ਗਈ ਤੀਜਾ ਸਾਡਾ ਟਿੱਬਾ ਰੋਡ ਤੇ ਇੱਕ ਸਕੂਲ ਸੀਗਾ ਮਹਾਤਮਾ ਇਨਕਲੇਵ ਦੇ ਵਿੱਚ ਉਹ ਵੀ ਸਕੂਲ ਸੇਮ ਜਿਹੜਾ ਸਕੂਲ ਦਾ ਉਦਘਾਟਨ ਹੋਇਆ ਅਸੀਂ ਉਹ ਵਿਜ਼ਿਟ ਕਰਨਾ ਚਾਹੁੰਦੇ ਸੀ ਲੇਕਿਨ ਆ ਰੋਕਤਾ ਗਿਆ ਇਹ ਹੁਣ ਐਮਪੀ ਸਾਹਿਬ ਆ ਰਹੇ ਐਸਪੀ ਤੇ ਐਸਐਚਓ ਹੈਗੇ ਆ ਉਹਨਾਂ ਦੀ ਕੀ ਗੱਲਬਾਤ ਚੱਲ ਰਹੀ ਆ ਵੀ ਜਾਨ ਦੇਣਗੇ ਨਹੀਂ ਜਾਨ ਦੇਣਗੇ ਦੇਖੋ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਸ਼ਾਇਦ ਕੋਈ ਮਿਸ ਅੰਡਰਸਟੈਂਡਿੰਗ ਇਹ ਹੈ ਕਿ ਕੋਈ ਕੋਈ ਐਜੀਟੇਸ਼ਨ ਹੈ ਜਾਂ ਕੁਝ ਇਹੋ ਜਿਹਾ ਹੈ ਇਹੋ ਜਿਹਾ ਕੁਝ ਨਹੀਂ ਹੈ ਵੀ ਆਰ ਜਸਟ ਗੋਇੰਗ ਟੂ ਵਿਜ਼ਿਟ आवर ਪ੍ਰੋਜੈਕਟਸ ਕਿਉਂਕਿ ਕਾਂਗਰਸ ਦੇ ਪ੍ਰੋਜੈਕਟ ਹੈ ਕਾਂਗਰਸ ਨੇ ਸ਼ੁਰੂ ਕੀਤੇ ਆ ਉਹ ਤਾਂ ਇਹ ਕਾਮ ਲੈ ਮੈਨ ਵੀ ਜਾ ਕੇ ਉਹ ਦੇਖ ਸਕਦਾ ਕਿਉਂਕਿ ਉਹ ਲੋਕਾਂ ਵਾਸਤੇ ਚੀਜ਼ਾਂ ਬਣੀ ਹੈ ਹੁਣ ਤੁਸੀਂ ਅਗਲੀ ਗੱਲ ਨੂੰ ਕਿੱਦਾਂ ਦੇਖਦੇ ਹੋ ਆਹ ਕਾਰਵਾਈ ਜਿਹੜੀ ਕੀਤੀ ਗਈ ਹੈ ਹਾਂ ਦਿਸ ਇਜ਼ ਅਨਫੋਰਚੂਨੇਟ ਤੁਸੀਂ ਪੁਰਾਣੇ ਲੋਕ ਉਹ ਫੋਰਥ ਪਿਲਰ ਔਰ ਡੈਮੋਕ੍ਰੇਸੀ ਦਾ ਤੁਸੀਂ ਦੱਸੋ ਵੀ ਅੱਜ ਤੱਕ ਕਦੀ ਹੋਇਆ ਤੁਸੀਂ ਸਾਨੂੰ ਉੱਥੇ ਐਂਟਰੀ ਨਾ ਹੋਣ ਦਿਓ ਚਲੋ ਦਿਸ ਇਜ਼ ਯੂ ਆਰ ਰਾਈਟ ਸਰਕਾਰ ਹੈ ਯੂ ਕੈਨ ਡੂ ਦਿਸ ਬਟ ਆਹ ਇੱਕ ਟਾਈਮ ਕੀ ਐਮਪੀ ਨੂੰ ਬੰਦ ਕਰ ਦੇਣਾ ਮੈਂ ਜਸ 15 ਮਿੰਟ ਪਹਿਲਾਂ ਅੰਦਰ ਐਂਟਰ ਹੋਇਆ ਤੇ ਮੈਨੂੰ ਵੀ ਆ ਮੈਂ ਹੁਣ ਰੱਸੀ ਹੁਣ ਦੇਖ ਰਿਹਾ ਤੇ ਸੰਜੀ ਜੀ ਕਿ ਫਿਰ ਇਹ ਕਿਹ ਜਿਹੜਾ ਉਹ ਲੈਟ ਹੈਗਾ ਜਿਹੜੇ ਜੰਤਨਸ ਮਰਦਦ ਕਰਾਂਗੇ ਕਿ ਪਤਾ ਲੱਗਾ ਕਿ ਤੁਹਾਨੂੰ ਉਦਘਾਟਨ ਤੋਂ ਰੋਕਿਆ ਗਿਆ ਹੈ ਕਿਉਂਕਿ ਆਪ ਦੇ ਜਿਹੜੇ ਮੈਸੇਜ ਆਇਆ ਵਾ ਦੇਖੋ ਇਹ ਛੋਟੀ ਗੱਲ ਤੋਂ ਮੈਂ ਕਰਨਾ ਕਿਉਂਕਿ ਕਈ ਵਾਰ ਕੀ ਹੁੰਦਾ ਜਿਹੜਾ ਸਕੂਲ ਦਾ ਉਦਘਾਟਨ ਕੇਜਰੀ ਵੱਲੋਂ ਸੀਐਮ ਸਾਹਿਬ ਕਰਕੇ ਗਏ ਹੈ ਇਹ ਵੀ ਬਹੁਤ ਪੁਰਾਣਾ ਤਿਆਰ ਸੀਗਾ ਲੇਕਿਨ ਉਦਘਾਟਨ ਦੀ ਵੇਟ ਹੋ ਰਹੀ ਸੀਗੀ ਹੁਣ ਇਲੈਕਸ਼ਨ ਕੋਰਡ ਲੱਗ ਜਾਣਾ ਹੈ ਇਲੈਕਸ਼ਨ ਕੋਰਡ ਤੋਂ ਬਾਅਦ ਫਿਰ ਨਵੀਆਂ ਸਰਕਾਰਾਂ ਵੱਲੇ ਨਵੇਂ ਕੀ ਹੁੰਦਾ ਡਿਸੀਜਨ ਲੇਕਿਨ ਇਹ ਇੱਕ ਪ੍ਰੋਜੈਕਟ ਜਿਹੜਾ ਵਾ ਹੈ ਕਮਿਊਨਿਟੀ ਸੈਂਟਰ ਜਿਹੜਾ ਉ ਤੇ ਅਸੀਂ ਕੋਈ ਹੈਂਡਓਵਰ ਨਹੀਂ ਕਰਨ ਜਾ ਰਹੇ ਇਹਨਾਂ ਨੂੰ ਇਹ ਡਰ ਸੀਗਾ ਵੀ ਅਸੀਂ ਜਾ ਕੇ ਉੱਥੇ ਕੋਈ ਉਦਘਾਟਨ ਕਰ ਦਿਆਂਗੇ ਜਾਂ ਕੁਝ ਕਰ ਦਿਆਂਗੇ ਬੜੀ ਚੀਜ਼ ਦਾ ਡਰ ਕਿਉਂ ਹੈ ਜਦ ਕਾਂਗਰਸ ਵੇਲੇ ਬਣਿਆ ਅਸੀਂ ਉਹਦਾ ਪ੍ਰੋਜੈਕਟ ਪਾਸ ਕੀਤਾ ਜਗਾ ਗਲਾੜਾ ਤੋਂ ਦੋਈ 5 ਕਰੋੜ ਰੁਪਏ ਗਲਾੜਾ ਤੋਂ ਦਵਾਇਆ ਟੈਂਡਰ ਉਦੋਂ ਹੋਇਆ ਵਰਕ ਆਊਟਰ ਉਦੋਂ ਹੋਇਆ ਬੰਨ ਉਦੋਂ ਦਾ ਰਿਹਾ ਤੇ ਇੱਕ ਐਮਪੀ ਇੱਕ ਐਮਐਲਏ ਜਾਂ ਇੱਕ ਹਲਕਾ ਇੰਚਾਰਜ ਲਗਾ ਲਓ ਜਾਂ ਐਕਸ ਐਮਐਲਏ ਲਗਾ ਲਓ ਡਿਸਕ੍ਰੀਪਲੈਸਿਡੈਂਟ ਹਮ ਹੈ ਅਸੀਂ ਮੌਕੇ ਤੇ ਜਾ ਕੇ ਦੇਖ ਵੀ ਨਹੀਂ ਸਕਦੇ ਅੱਛਾ ਨਹੀਂ ਲੱਗਦਾ ਤੁਹਾਨੂੰ ਕਿ ਸੁਰੱਖਿਆ ਲਈ ਜਿਹੜੀਆਂ ਰੱਸੀਆਂ ਬੰਨ੍ਹੀਆਂ ਗਈਆਂ ਨੇ ਸੁਰੱਖਿਆ ਕਾਦੀ ਜੀ ਕੱਲ ਨੂੰ ਹੁਣ ਇਲੈਕਸ਼ਨ ਲੜਨਾ ਹੈ ਬਿੱਟੂ ਜੀ ਨੇ ਪਾਰਲੀਮੈਂਟ ਦਾ ਤੇ ਲੋਕਾਂ 'ਚ ਹੀ ਘੁੰਮਣਾ ਤੇ ਉਹ ਚ ਉਹਦੇ ਸੁਰੱਖਿਆ ਵਾਲਾ ਕੀ ਇਸ਼ੂ ਹੈਗਾ ਸਾਨੂੰ ਬਾਹਰ ਕਿਹੜਾ ਕਿਸ ਨੇ ਕੋਈ ਗੋਲੀਆਂ ਮਾਰ ਦੇਣੀਆਂ ਕਿ ਗੇਟ ਦੇ ਅੰਦਰ ਅਸੀਂ ਬਚ ਜਾਵਾਂਗੇ ਅਜਿਹਾ ਕੁਝ ਨਹੀਂ ਹੈ ਤੁਹਾਡੀ ਹੁਣ ਅੱਗੇ ਸਟ੍ਰੈਟਜੀ ਕੀ ਹੈ ਜੀ ਐਮਪੀ ਸਾਹਿਬ ਆ ਰਹੇ ਆ ਨੀਚੇ ਉਹ ਕਮਿਸ਼ਨਰ ਸਾਹਿਬ ਨਾਲ ਗੱਲ ਕਰਨਗੇ lettes see ਅਸੀਂ ਤਾਂ ਉਹਨਾਂ ਪ੍ਰੋਜੈਕਟਾਂ ਤੇ ਜਾਣ ਹੀ ਜਾਣਾ ਹੈ ਅੱਜ ਨਹੀਂ ਜਾਣਦੇ ਕਿ ਸ਼ਾਮ ਨੂੰ ਚਲ ਜਾਾਂਗੇ ਸ਼ਾਮ ਨੂੰ ਨਹੀਂ ਕੱਲ ਚਲ ਜਾਾਂਗੇ ਇਹ ਉੱਥੇ ਦਾ ਤੁਸੀਂ ਵੀ ਜਾ ਸਕਦੇ ਹੋ ਕੋਈ ਵੀ ਜਾ ਸਕਦਾ ਹੈ ਨੋਬਾਡੀ ਕੈਨਟ ਸਟਾਪ ਐਨੀਵਨ ਕਿ ਉਹ ਜਿਹੜੀ ਸਿਕਿਉਰਟੀ ਵਾਲਾ ਕੀ ਮਾਮਲਾ ਜੀ ਗੇਟ ਬੰਦ ਕੀ ਸਾਡੇ ਨਹੀਂ ਸਾਡੇ ਅਫਸਰ ਅੰਦਰ ਮਾਮਲਾ ਕੋਈ ਨਹੀਂ ਵੈਸੀ ਪ੍ਰੋਟੈਕਸ਼ਨ ਵਾਸਤੇ ਖੜੇ ਸੀ ਸਿਕਿਉਰਟੀ ਵਾਸਤੇ ਖੜੇ ਕੋਈ ਨਹੀਂ ਨਹੀਂ ਮਾਰੋਂ ਬੰਦ ਕੀਤਾ ਗਿਆ ਨਾ ਕੀ ਨਹੀਂ ਨਹੀਂ ਬੰਦ ਉਹ ਖੁੱਲ੍ਹੀ ਹੈ ਜੀ ਖੁੱਲ੍ਹੀ ਹੈ ਜੀ ਨਹੀਂ ਰस्सियां ਨਾ ਬੰਨਿਆ ਗਿਆ ਸਰ ਗੇਟ ਨੂੰ ਨਹੀਂ ਨਹੀਂ ਸਰ ਨਹੀਂ ਉਹ ਖੁੱਲ੍ਹੀ ਹੈ ਅਸੀਂ ਖੜੇ ਪ੍ਰੋਟੈਕਸ਼ਨ ਸਾਡੇ ਅਫਸਰ ਸਾਹਿਬਨ ਬਹੁਤ ਰਹਿ ਰਹੇ ਅੰਦਰ ਉਹਨੇ ਪ੍ਰੋਟੈਕਸ਼ਨ ਵਾਸਤੇ ਖੜੇ ਅਸੀਂ ਨਹੀਂ ਰस्सियां ਨਾ ਗੇਟ ਬੰਦ ਕਰ ਵੈਸੀ ਕੀਤਾ ਕੋਈ ਗਲਤ ਅੰਸਾਰ ਕੋ ਅੰਦਰ ਜਾਵੇ ਅੰਦਰ ਨਹੀਂ ਕੋਈ ਪਰਤ ਨਹੀਂ ਮਤਲਬ ਤੁਹਾਨੂੰ ਲੱਗਦਾ ਵੀ ਪੁਰਤ ਖੜਿਆਂ ਦਾ ਕਿਸੇ ਨੂੰ ਡਰ ਨਹੀਂ ਹੈਗਾ ਕੋਈ ਬਾ ਅਸੀਂ ਬਾਕੀ ਹੌਲਜਾਲ ਦੀ ਕੋਈ ਪ੍ਰੋਡਕਸ਼ਨ ਨਹੀਂ ਵੀਸੀਰ ਵੈਸੀ ਪ੍ਰੋਡਕਸ਼ਨ ਬਹੁਤ ਹੈਗੀ ਆ ਪ੍ਰੋਡਕਸ਼ਨ ਨਹੀਂ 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 ਤੁਹਾਨੂੰ ਪਤਾ ਇਲੈਕਸ਼ਨ ਦੇਣਾ ਤੇ ਸਕਦਾ ਥੋੜੀ ਜਿੰਨੀ ਹੈ ਨਹੀਂ ਐਮਪੀ ਸਾਹਿਬ ਵੈਸੀ ਕੋਰਪੋਰੇਟ ਪ੍ਰੋਡਕਸ਼ਨ ਵਾਸਤੇ ਖੜੇ ਅਸੀਂ ਵੀ ਉਦਾਂ ਹੀ ਖੜੇ ਹੈਗੇ ਜਿਸੇ ਰੋਕਣ ਵਾਸਤੇ ਖੜੇ ਅਸੀਂ ਸਿਰਫ ਅੰਦਰ ਬੰਦ ਕਰ ਦਿੱਤਾ ਗਿਆ ਹੈ ਮੇਨ ਗੇਟ ਨੂੰ ਅਸੀਂ ਤੁਸੀ ਬੰਦ ਨਹੀਂ ਨਹੀਂ ਅਸੀਂ ਨਹੀਂ ਬੰਦੀ ਉਹ ਤਾਂ ਪ੍ਰੋਡਕਸ਼ਨ ਵਾਸਤੇ ਖੜੀ ਹੈ ਵੈਸੀ ਤੁਸੀਂ ਬੰਦੀ ਮੈਂ ਨਹੀਂ ਤੇ ਸਾਡੀ ਪਤਾ ਕਿਹਦੇ ਬੰਦੀ ਹੈ ਪ੍ਰੋਡਕਸ਼ਨ ਵਾਸਤੇ ਖੜੇ ਹਾਂ ਸਾਹਮਣੇ ਜੀ